ਜਿਵੇਂ ਮੋਦੀ ਨੇ ਗੋਡੇ ਟੇਕੇ ਨਾ, ਐਵੇਂ ਹੀ ਇਹ ਹਕਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਭੈੜੇ ਲਫ਼ਜ਼ ਬੋਲ ਕੇ ਗਿਆ ਕਿਸਾਨਾਂ ਨੂੰ, ਇਹਨੂੰ ਵੀ ਗੋਡੇ ਟੇਕਣਗੇ ਤੇ ਟਿਕਾ ਕੇ ਰਹਾਂਗੇ। ਮੈਂ ਹਰਬੰਸ ਸਿੰਘ ਕੋਟਲੀ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ, ਸ੍ਰੀ ਮੁਕਤਸਰ ਸਾਹਿਬ। ਅੱਜ ਜੋ ਸਾਡਾ ਪ੍ਰਦਰਸ਼ਨ ਹੈ, ਜੋ ਅਸੀਂ ਚੰਡੀਗੜ੍ਹ ਧਰਨਾ ਦੇਣ ਜਾ ਰਹੇ ਸੀ, ਜੋ ਇੱਥੋਂ ਦੇ ਚੀਫ ਮਿਨਿਸਟਰ ਦੀਆਂ ਹਦਾਇਤਾਂ ਦੇ ਉੱਤੇ ਥਾਂ ਥਾਂ ਤੇ ਕਿਸਾਨਾਂ ਨੂੰ ਰੋਕਿਆ ਗਿਆ, ਇੱਥੋਂ ਤੱਕ ਕਿ ਕਈਆਂ ਨੂੰ ਪਿੰਡਾਂ ਦੇ ਵਿੱਚ ਵੀ ਘੇਰੇ ਪਏ। ਅਸਲ 'ਚ ਇਹਦੇ ਵਿੱਚ ਕਾਰਨ ਕੀ ਹੈ? ਕਿਉਂਕਿ ਆਪ- ਜਦੋਂ ਆਪਾਂ ਵੱਡਾ ਘੋਲ ਜਿੱਤ ਕੇ ਆਏ ਆ, ਉਸ ਘੋਲ ਦੇ ਵਿੱਚ ਉੱਠਣ ਲੱਗੇ ਹੀ ਸਾਡੇ ਪ੍ਰਧਾਨ ਜੀ ਨੇ ਕਹਿਤਾ ਸੀ ਵੀ ਨੀਤੀਆਂ ਪਾਲਿਸੀਆਂ ਇਹੋ ਜਿਹੀਆਂ ਆਉਣੀਆਂ ਕਿ ਉਹਨੇ ਮੋਦੀ ਤੇ ਲਿਆਂਦਾ ਸੀ ਵੀ ਇਹ ਤਾਂ ਜ਼ਖਮੀ ਸੱਪ ਤੁਹਾਨੂੰ ਫੇਰ ਡੰਗ ਮਾਰ ਸਕਦਾ। ਇਹ ਗੱਲ ਕੀ ਹੋਈ, ਜਦੋਂ ਆਪਣਾ ਬਾਈ ਦੇ ਵਿੱਚ ਇੱਥੇ ਇਲੈਕਸ਼ਨ ਚੱਲਦੇ ਸੀ, ਉਦੋਂ ਅਸੀਂ ਇੱਕ ਬਰਨਾਲੇ ਦੇ ਵਿੱਚ ਵੱਡੀ ਕਾਨਫਰੰਸ ਕਰਕੇ ਆਏ ਸੀ। ਆਏ ਇਲੈਕਸ਼ਨ ਦੇ ਵੇਲੇ ਕਰਦੇ ਹੁੰਦੇ ਆ। ਉਹਦੇ ਵਿੱਚ ਇਹ ਗੱਲ ਤੇ ਜ਼ੋਰ ਦਿੱਤਾ ਗਿਆ ਸੀ ਵੀ ਕਿਤੇ ਤੁਸੀਂ ਇਹਨੂੰ ਇਹ ਨਾ ਸਮਝ ਲਓ ਵੀ ਇਹ ਸੋਡੇ ਹੋਣਗੇ। ਇਹ ਗੱਲ ਠੀਕ ਹੈ ਵੀ ਤੁਸੀਂ ਲਗਭਗ ਪਝੱਤਰ ਸਾਲ ਦੀ ਉਸ ਨਕਲੀ ਆਜ਼ਾਦੀ ਤੋਂ ਅੱਕੇ ਹੋ, ਥੱਕੇ ਹੋ, ਉਹਨਾਂ ਪਾਰਟੀਆਂ ਤੋਂ ਥੱਕੇ ਆ, ਤੁਸੀਂ ਇੱਕ ਬਦਲਾਅ ਚਾਹੁੰਦੇ ਹੋ, ਪਰ ਇਸ ਨੂੰ ਬਦਲਾਅ ਸਮਝ ਨਾ ਲਿਓ। ਜਿਹੜੀ ਸ਼ਹੀਦ ਆਜ਼ਮ ਦੀ ਉਦੋਂ ਪਿੱਛ ਨਾਂ ਦੇ ਉੱਤੇ, ਉਹਦੀ ਸਮਾਧ ਦੇ ਉੱਤੇ ਜਾ ਕੇ ਜਦੋਂ ਇਹਨੇ ਆਪਦਾ ਇਲੈਕਸ਼ਨ ਚਲਾਇਆ, ਤਾਂ ਉਸ ਟਾਈਮ ਦੇ ਉੱਤੇ ਵੀ ਇਹ ਕਿਹਾ ਸੀ ਕਿ ਇਹ ਕੱਲੀ ਪੱਗ ਬੰਨਣ ਨਾਲ ਭਗਤ ਸਿੰਘ ਦੇ ਵਿਚਾਰਾਂ ਵਾਲੀ ਲੜਾਈ ਇੱਥੇ ਲੜੀ ਨਹੀਂ ਜਾ ਸਕਦੀ। ਹੁਣ ਬਹੁਤ ਸਾਰੇ ਪੱਤਰਕਾਰਾਂ ਦਾ ਇੱਕ ਸਵਾਲ ਆਉਂਦਾ ਸਾਡੇ ਉੱਤੇ ਕਰ ਦਿੰਦੇ ਆ ਵੀ ਇਹ ਪੱਗ ਤਾਂ ਤੁਹਾਡੇ ਵੀ ਉਹੀ ਬੰਨੀ ਹੈ ਤੇ ਭਗਤ ਸਿੰਘ ਦੇ ਵੀ ਉਹੀ ਬੰਨੀ ਹੈ, ਤੇ ਫਿਰ ਤੁਹਾਡੇ 'ਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ? ਫਰਕ ਭਰਾਵੋ ਬਹੁਤ ਨੇ। ਜਦੋਂ ਇਹਨਾਂ ਦੀ ਸਰਕਾਰ ਹਜੇ ਅਠਾਈਆਂ ਦਿਨਾਂ ਦੇ ਵਿੱਚ ਹੀ ਸੀ, ਤਾਂ ਉਦੋਂ ਮੁਆਵਜ਼ਾ ਮੰਗ ਰਹੇ ਸੀ ਸਾਡੇ ਲੰਬੀ ਬਲਾਕ ਦੇ ਆਗੂ ਆਗੂ ਸੀ, ਵਰਕਰ ਸੀ ਵੱਡੀ ਗਿਣਤੀ 'ਚ, ਖਰਾਬ ਹੋਈ ਫਸਲ ਦਾ ਨਰਮੇ ਦਾ ਮੁਆਵਜ਼ਾ। ਤੇ ਅਠਾਈਆਂ ਦਿਨਾਂ ਦੇ ਵਿੱਚ ਇਸ ਭਗਤ ਸਿੰਘ ਦੇ ਰਾਹਾਂ ਤੇ ਚੱਲਣ ਵਾਲੀ ਸਰਕਾਰ ਨੇ, ਆਮ ਲੋਕਾਂ ਦੀ ਸਰਕਾਰ ਨੇ ਉੱਥੇ ਅੰਨ੍ਹੇਵਾਹ ਲਾਠੀ ਚਾਰਜ ਕੀਤਾ, ਸੈਂਕੜੇ ਸਾਡੇ ਕਿਸਾਨ ਸੀ ਜਿਹੜੇ ਉਹ ਫੱਟੜ ਕੀਤੇ ਸੀ। ਤੇ ਦੂਜੇ ਪਾਸੇ ਜਿਹੜੀ ਆ ਸਾਡੀ ਪੱਗ ਬੰਨੀ ਆ, ਉਹ ਪੱਗ ਉਹਨਾਂ ਲਤਾੜਿਆਂ ਦੇ, ਉਹਨਾਂ ਗਰੀਬ ਕਿਸਾਨਾਂ ਦੇ ਹੱਕ ਦੇ ਵਿੱਚ ਖੜੀ ਸੀ। ਇਹ ਫਰਕ ਸੀ। ਇਹ ਫਰਕ ਉਦੋਂ ਆਇਆ ਜਦੋਂ ਭਾਰਤ ਮਾਲਾ ਸੜਕ ਨਿਕਲ ਰਹੀ ਸੀ। ਤੁਹਾਨੂੰ ਪਤਾ ਹੋਣਾ, ਭਾਵੇਂ ਪਥਰਾਲੇ ਸੀ ਭਾਵੇਂ ਦੁੰਨੇ ਵਾਲੇ ਸੀ, ਜਿੱਥੇ ਬਿਨਾਂ ਮੁਆਵਜ਼ਾ ਦਿੱਤੇ ਕਿਸਾਨਾਂ ਤੋਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਸੀ, ਉੱਥੇ ਇੱਕ ਪਾਸੇ ਉਹ ਪੱਗ ਖੜੀ ਸੀ ਜਿਹੜੀ ਭਗਤ ਸਿੰਘ ਦੀ ਸਮਾਧ ਤੇ ਜਾ ਕੇ ਰਾਜ ਗੱਦੀ ਤੇ ਬੈਠੀ ਸੀ ਤੇ ਉਹਦੀ ਪੁਲਿਸ ਨੇ ਅੰਨੇ ਵਾਹ ਲੋਕਾਂ ਤੇ ਅੱਥਰੂ ਗੈਸ ਛੱਡੇ ਨੇ, ਲਾਠੀਆਂ ਮਾਰੀਆਂ ਨੇ ਤੇ ਬਹੁਤ ਸਾਰੇ ਕਿਸਾਨ ਤੇ ਸਾਡੀਆਂ ਸਤਿਕਾਰਯੋਗ ਭੈਣਾਂ ਵੀ ਉੱਥੇ ਫੱਟੜ ਹੋਈਆਂ ਨੇ। ਇਸ ਪੱਗ ਦੀ ਉੱਥੇ ਕਿਸਾਨਾਂ ਲੋਕਾਂ ਦੀ ਰਾਖੀ ਵਾਸਤੇ, ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੇ ਲਈ ਉੱਥੇ ਇਹ ਪੱਗ ਖੜੀ ਸੀ। ਇਸ ਪੱਗ ਦੇ ਵਿੱਚ ਫਰਕ ਸੀ। ਇਹ ਲੋਕਾਂ ਨੂੰ ਇੱਕ ਬਹੁਤ ਵੱਡਾ ਭੁਲੇਖਾ ਪਾਇਆ ਗਿਆ ਸੀ ਉਦੋਂ ਵੀ ਖਣੀ ਕਿੱਡਾ ਕੁ ਵੱਡਾ ਬਦਲਾਅ ਆ ਜਾਊਗਾ, ਪਰ ਬਦਲਾਅ ਤਾਂ ਲੋਕਾਂ ਨੇ ਲੈ ਆਂਦਾ। ਇਹਨਾਂ ਦੇ ਨੱਬੇ ਉਹ ਬੋਏ ਉਹ ਐਮਐਲਏ ਜਿਤਾ ਕੇ ਘੱਲਤੇ, ਜਿਹੜੇ ਅੱਜ ਥਾਂ ਥਾਂ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਫਸੇ ਹੋਏ ਨੇ। ਜਿਹੜੇ ਆ ਮੇਰੇ ਪਿੰਡ ਦੇ ਨੇੜੇ ਦਾਨ ਸਿੰਘ ਦੇ ਆਲੇ, ਉੱਥੇ ਵੀ ਇੱਕ ਐਮਐਲਏ ਦੀ ਸਹਿ ਦੇ ਉੱਤੇ ਜਿਹੜੀਆਂ ਗਰੀਬਾਂ ਦੀਆਂ ਝੁੱਗੀਆਂ, ਉਹਨਾਂ ਦੇ ਘਰ ਹੈ, ਸਾੜੇ ਜਾਂਦੇ ਨੇ, ਬੱਚਿਆਂ ਦੀਆਂ ਕਿਤਾਬਾਂ ਪਾੜੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਚੰਦ ਭਾਨ ਦੇ ਵਿੱਚ ਜੋ ਹਾਲਾਤ ਬਣੇ ਨੇ, ਜਿਹੜੇ ਇਹ ਲੋਕਾਂ ਨੂੰ ਇੱਕ ਫਿਰਕੂ ਦੰਗਿਆਂ ਦੇ ਵਿੱਚ ਬਦਲਣਾ ਚਾਹੁੰਦੇ ਸੀ, ਉਹਨਾਂ ਨੇ ਉੱਥੋਂ ਦੇ ਐਮਐਲਏ ਨੇ ਪਿੱਛੇ ਖੜ ਕੇ ਇਹਨਾਂ ਦੀ ਪੂਰੀ ਤਰ੍ਹਾਂ ਸਪੋਰਟ ਕੀਤੀ ਹੈ। ਤੇ ਇਹ ਗੱਲ ਵੱਖ ਹੈ ਕਿ ਕਿਸਾਨਾਂ ਦੇ ਜ਼ੋਰ, ਇਹਨਾਂ ਕਿਰਤੀਆਂ ਲੋਕਾਂ ਦੇ ਜ਼ੋਰ ਦੇ ਨਾਲ ਉਹਨਾਂ ਦੇ ਉੱਤੇ ਪਰਚੇ ਦਰਜ ਹੋਏ ਆ ਤੇ ਇਹਨਾਂ ਦੇ ਰੱਦ ਵੀ ਹੋਏ ਨੇ। ਇਸ ਲਈ ਭਰਾਵੋ, ਇਹਨੂੰ ਇਸ ਇਹ ਗੱਲ ਸਮਝਣਾ ਕਿ ਇਹ ਭਗਤ ਸਿੰਘ ਦੀ ਪੱਗ ਆ, ਠੀਕ ਰਹੂਗੀ, ਨਹੀਂ। ਅੱਜ ਸਾਰਾ ਕੁਝ ਹੈ ਜਿਹੜਾ ਲਗਭਗ ਸਾਡੇ ਸਾਹਮਣੇ ਆ ਗਿਆ। ਸਾਹਮਣੇ ਉਦੋਂ ਆਇਆ ਜਦੋਂ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਸੀ, ਤਾਂ ਪਹਿਲਾਂ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚੋਂ ਇਹ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਮੀਟਿੰਗ ਛੱਡ ਕੇ ਭੱਜਿਆ ਤੇ ਕਿਸਾਨਾਂ ਨੂੰ ਦਬਕਾ ਮਾਰ ਕੇ ਭੱਜਿਆ, ਕਿਸਾਨ ਆਗੂਆਂ ਨੂੰ ਵੀ ਆ ਜਾਓ ਤੁਸੀਂ ਕਰ ਲਓ ਜਿਹੜਾ ਕੁਛ ਕਰਨਾ। ਇਹ ਕੁਛ ਕਿਹਾ ਇਹਦਾ ਇਹਦਾ ਜਵਾਬ ਆਉਣ ਵਾਲੇ ਦਿਨਾਂ ਵਿੱਚ ਇੱਥੋਂ ਦਾ ਸੰਯੁਕਤ ਮੋਰਚੇ ਦੇ ਸੱਦੇ ਉੱਤੇ ਜਿਹੜਾ ਪੂਰੇ ਆਲ ਇੰਡੀਆ ਦੇ ਵਿੱਚ ਅੱਜ ਇੱਥੋਂ ਦੇ ਕੀ ਮਿਨਿਸਟਰਾਂ ਦੇ ਘਰਾਂ ਦੇ ਕੋਠੀਆਂ ਦੇ ਘਿਰਾਓ ਕੀਤੇ ਜਾ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੇ ਹੋਰ ਵਧਣਾ, ਕਿਉਂਕਿ ਭਰਾਵੋ ਇਹ ਲੜਾਈ ਨਾ ਕਿਸਾਨਾਂ ਦੀ ਹੈ, ਨਾ ਇਕੱਲੇ ਮਜ਼ਦੂਰਾਂ ਦੀ ਹੈ। ਇੱਥੇ ਵੱਡੇ ਵੱਡੇ ਮਾਲ ਖੋਲ ਕੇ ਸਾਡੀਆਂ ਦੁਕਾਨਾਂ ਨੂੰ ਖਤਮ ਕਰਨਾ ਜਾ ਜਾ ਰਹੇ ਨੇ। ਇੱਥੇ ਉਹ ਛੋਟੇ ਮੁਲਾਜ਼ਮ ਜਿਹੜੇ ਸਾਡੇ ਬੱਚਿਆਂ ਨੂੰ ਅਸੀਂ ਬਹੁਤ ਮਹਿੰਗੀ ਪੜ੍ਹਾਈ ਕਰਕੇ ਕਹਿੰਦੇ ਆ ਵੀ ਇਹ ਨੌਕਰੀਆਂ ਤੇ ਲੱਗ ਜਾਣਗੇ, ਕੋਈ ਸਾਡਾ ਭਲਾ ਹੋਊਗਾ, ਉਹਨਾਂ ਦਾ ਬੰਦ ਕੀਤਾ ਹੋਇਆ ਤੇ ਨਸ਼ਾ ਵੱਡੀ ਪੱਧਰ ਦੇ ਉੱਤੇ ਸਿੱਟਿਆ ਹੋਇਆ ਥਾਂ ਥਾਂ ਤੇ। ਤੁਸੀਂ ਵੇਖਦੇ ਹੋਵੋਗੇ, ਤੁਹਾਡੇ ਚੈਨਲਾਂ ਤੋਂ ਪਤਾ ਲੱਗਦਾ ਕਿ ਕਿਵੇਂ ਬੱਚੇ ਆ ਜਿਹੜੀ ਸੂਈ ਹੈ ਉਹ ਵਿੱਚ ਹੀ ਹੁੰਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਇਹੋ ਜਿਹੇ ਹਾਲਾਤ ਬਣਾਤੇ। ਕਿਉਂ ਬਣਾਤੇ? ਕਿਉਂਕਿ ਜਦੋਂ ਇਹਨਾਂ ਨੂੰ ਪਤਾ ਹੈ ਵੀ ਇੱਥੋਂ ਦੇ ਆ ਨੌਜਵਾਨਾਂ ਨੇ ਸਾਡੇ ਗਲ ਨੂੰ ਫੜਨਾ, ਤਾਂ ਉਹਨਾਂ ਨੇ ਭਾਵੇਂ ਨਸ਼ਿਆਂ ਦੇ ਰੂਪ 'ਚ ਤੇ ਭਾਵੇਂ ਇੱਥੋਂ ਨੌਕਰੀਆਂ ਨਾ ਦੇ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਭੇਜਣ ਵਾਲਾ ਜਿਹੜਾ ਉਹ ਕੰਮ ਹੈ ਉਹ ਆਰੰਭਿਆ ਹੋਇਆ। ਤੇ ਇਸ ਗੱਲ ਦਾ ਅਸੀਂ ਪੂਰੇ ਤਰ੍ਹਾਂ ਸਾਨੂੰ ਸਾਡੇ ਲੋਕਾਂ ਦੇ ਉੱਤੇ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੇ ਕਿਰਤੀ ਲੋਕ ਇਕੱਠੇ ਹੋ ਕੇ ਇੱਥੋਂ ਦੇ ਇਸ ਗਲੇ ਸੜੇ ਸਿਸਟਮ ਨੂੰ ਪਰੇ ਵਗਾ ਕੇ ਮਾਰਨਗੇ ਤੇ ਤੁਹਾਨੂੰ ਪਤਾ ਲੱਗੂਗਾ ਵੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਬਣਦਾ ਕੀ ਹੈ। ਜਿਵੇਂ ਮੋਦੀ ਨੇ ਗੋਡੇ ਟੇਕੇ ਨਾ, ਐਵੇਂ ਹੀ ਇਹ ਹਕਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਭੈੜੇ ਲਫ਼ਜ਼ ਬੋਲ ਕੇ ਗਿਆ ਕਿਸਾਨਾਂ ਨੂੰ, ਇਹਨੂੰ ਵੀ ਗੋਡੇ ਟੇਕਣਗੇ ਤੇ ਟਿਕਾ ਕੇ ਰਹਾਂਗੇ।